ਮੈਕਾ ਕਾਪੀਟੂਲ ਰਿਪੋਰਟ ਉਹਦੇ ਬਹੁਤ ਸਾਰੇ ਲੋਕ ਵਾਪਸ ਆਏ ਦੀ ਨਾ ਤੇ ਤੁਸੀਂ ਵੀ ਸ਼ਾਮਲ ਹੋ ਕੀ ਕਹਿਣਾ ਚਾਹੋਗੇ ਜਿਹੜਾ ਇਹ ਮਾਮਲਾ ਸਮਝ ਕੀਤਾ ਸਾਨੂੰ ਕੁਝ ਨਹੀਂ ਪਤਾ ਲੱਗਾ ਉਹਨਾਂ ਨੇ ਸਾਨੂੰ ਕਿਦਾਂ ਭੇਜਿਆ ਵੇ ਸਾਨੂੰ ਚੋਰੀ ਚੜਾਏ ਨੇ ਕਿੰਨੇ ਸਮੇਂ ਤੋਂ ਤੁਸੀਂ ਗਏ ਹੋ ਨਹੀਂ ਨਾ ਹੋ ਗਿਆ ਹਾਂਜੀ ਕੌਣ ਗਏ ਸੀ ਮੈਂ ਅਤੇ ਮੇਰਾ ਬੇਟਾ ਤੇ ਕੀ ਕਾਰਨ ਬਣਿਆ ਤੁਹਾਡੇ ਕੋਲ ਕੁਝ ਨਹੀਂ ਉਹਨਾਂ ਨੇ ਦੱਸਿਆ ਰੀਜ਼ਨ ਕੁਝ ਨਹੀਂ ਨਾ ਕੋਈ ਬਿਆਨ ਹੋਈ ਕੁਝ ਨਹੀਂ ਰੀਜ਼ਨ ਦੱਸਿਆ ਸਾਂ ਤੇ ਵੀ ਨਹੀਂ ਪਤਾ ਕਿ ਇੰਡੀਆ ਡਿਪੋਰਟ ਕਰਨ ਲੈ ਕੋਈ ਨਹੀਂ ਹਾਂ ਗੇਸਿੰਗ ਦੋਹਾਂ ਡਿਪੋਰਟ ਕਰਨ ਵੇਲੇ ਕੀ ਕੋਈ ਦੱਸਿਆ ਸੀ ਆਪਾਂ ਮਨ ਲੱਗਿਆ ਗੱਲਬਾਤ ਇਹ ਕੋਈ ਨਹੀਂ ਦੱਸਿਆ ਤੁਹਾਡਾ ਫਿਕਰ ਦਿਲ ਲੱਗਿਆ ਕਿ ਲੋਕੜੀ ਜਾਰ ਕੁੰਡੀਆਂ ਇਸ ਤਰ੍ਹਾਂ ਉੱਥੇ ਕੈਂਪਸ ਚ ਸਾਨੂੰ ਲੈ ਗਏ ਸੀ ਉੱਥੇ ਸਾਰਿਆਂ ਨੂੰ ਪਤਾ ਹੀ ਨਹੀਂ ਲੰਗਾ ਕੀ ਕੀਤਾ ਉਹਨਾਂ ਨੇ ਸਾਨੂੰ ਇਕੱਠੇ ਕਰਕੇ ਲੈ ਆਏ ਇੰਡੀਆ ਲੋ ਤਨ ਉੱਥੇ ਇੰਡੀਆ ਲੈਫਟੇ ਦੇ ਟਾਣਾ ਸੀ ਉਦੋਂ ਉਹਨੇ ਕੀ ਕੀਤਾ ਕੁਛ ਨਹੀਂ ਕੀਤਾ ਸਾਨੂੰ ਹੱਥ ਗੜੀਆਂ ਲਵਾਤੀਆਂ ਸੀ ਪੈਰਾਂ ਨੂੰ ਤੇ ਹੱਥਾਂ ਨੂੰ ਕਿੰਨੇ ਜਾਣੇ ਸੀ ਉੱਥੋਂ 104 ਜਣੇ ਵਾਪਸ ਆਏ ਲੇਡਿਸ ਕਿੰਨੇ ਤੁਸੀਂ ਨਹੀਂ ਹੋਰ ਵੀ ਹੈਗੇ ਸੀ ਸੱਤ ਪਿਆਮਣੀਆਂ ਸੀ ਬਾਕੀ ਲੇਡਿਸ ਸਿੰਗਲ ਸੀ ਸਿੰਗਲ ਮੁੰਡੇ ਅਮਰੀਕਾ ਤੋਂ ਰਿਪੋਰਟ ਆ ਕਿ ਕਿੰਨੇ ਮੈਂਬਰ ਐ ਕਿ ਉਹਨਾਂ ਨੇ ਕੋਰ ਰਿਪੋਰਟ ਜਿਹੜਾ ਅੱਜ ਪਹੁੰਚਿਆ ਹੈ। ਅ ਜਿਹੜੇ ਅ ਅਮਰੀਕਾ ਤੋਂ ਰਿਪੋਰਟ ਹੋ ਕੇ ਆਏ ਸੀ ਇਹ ਅਮਸਾਰੇ ਰਿਪੋਰਟ ਤੇ ਉੱਪਰ ਤੇ ਅਮਰੀਕਾ ਦੇ ਜਹਾਜ਼ ਦੇ ਵਿੱਚੋਂ ਉਹਨਾਂ ਨੇ ਇੱਥੇ ਭੇਜੇ ਸੀ। ਉਹ ਸਾਡੇ ਜ਼ਿਲ੍ਹੇ ਨਾਲ ਸੰਬੰਧਿਤ ਕੁੱਲ 6 ਬਸਲ ਸੀਗੇ। ਜਿਹੜੇ ਸਾਡੇ ਟੀਐਸਪੀ ਹਮਿਸਾਈਡ ਸ਼੍ਰੀ ਦਰਜੀਤ ਸਿੰਘ ਜੀ ਬੂਥਲਾ ਤੋਂ ਉ ਨਨੂ ਮਨਸਰੀ ਰਿਪੋਰਟ ਤੋਂ ਆਪਣੇ ਨਾਲ ਲੈ ਕੇ ਆਈ ਸੀ ਤੇ ਜਿਹਦੇ ਵਿੱਚ ਜਿਹੜੇ ਇਹ ਚਾਰ ਸਾਡੀ ਸਬੂਜਨਾ ਸੰਬੰਧ ਅਸ ਸੀਗੇ ਪਲਾਸ ਸਬੂਜਨਾ ਜਿਹਦੇ ਵਿੱਚੋਂ ਇੱਕ ਡੋਗਰਾਵਾਲ ਦਾ ਔਰ ਦੋ ਜਿਹੜੇ ਹੈਗੇ ਆ ਮਾਂ ਤੇ ਉਹਦਾ ਬੇਟਾ ਸੀਗਾ ਉਹ ਦੋ ਪਤਾਸ ਪਿੰਡ ਦੇ ਸੀਗੇ ਉਹ ਤੇ ਇੱਕ ਉਸ ਤੋਂ ਇਲਾਵਾ ਬਰਿਆਰ ਪਿੰਡ ਦਾ ਸੀਗਾ ਜਿਹੜੇ ਅਸੀਂ ਚਾਰੇ ਬਿਲਕੁਲ ਸੁਰੱਖਿਅਤ ਹਾਲਤ ਦੇ ਵਿੱਚ ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਉਹਨਾਂ ਦੇ ਪਰਫ ਮੈਂਬਰਾਂ ਦੇ ਹਵਾਲੇ ਕੀਤੇ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਹੌਸਲਾ ਦਿੱਤਾ ਔਰ ਅਸੀਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਬਿਲਕੁਲ ਵਿਸ਼ਵਾਸ ਦਿਵਾਇਆ ਕਿ ਜੇਕਰ ਉਹਨਾਂ ਦੀ ਕੋਈ ਵੀ ਇਸ ਸੰਬੰਧੀ ਕੋਈ ਦੁੱਖਤ ਘਟਨਾ ਹੈ ਤੇ ਉਹ ਜਦੋਂ ਮਰਜ਼ੀ ਸਾਨੂੰ ਆ ਕੇ ਦੱਸ ਸਕਦੇ ਆ ਔਰ ਅਸੀਂ ਬਿਲਕੁਲ ਉਹਦਾ ਟਕਮਾ ਹੱਲ ਕਰਾਂਗੇ ਤੇ ਬਾਕੀ ਉਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਉਹਨਾਂ ਨੇ ਉਹਨਾਂ ਨੂੰ ਬਿਲਕੁਲ ਵੈਲਕਮ ਕਰਦੇ ਹੋਏ ਉਹਨਾਂ ਨੂੰ ਆਪਣੇ ਕੋਲ ਅਸੈਪਟ ਕੀਤਾ ਔਰ ਸੁਰੱਖਿਆ ਹਾਲਤ ਵਿੱਚ ਉਹਨਾਂ ਦੇ ਅਧਿਵਾਲੇ ਕਰਕੇ ਅਸੀਂ ਤੋਂ ਆਏ ਅਮਰੀਕਾ ਵੀ ਚੁੜ ਰਿਪੋਰਟ ਹੋ ਕਿ ਬਹੁਤ ਸਾਰੇ ਲੋਕ ਵਾਪਸ ਆਏ ਜਿੰਨਾਂ ਕਿ ਤੁਸੀਂ ਵੀ ਸ਼ਾਮਲ ਹੋ ਕੀ ਕਹਿਣਾ ਚਾਹੋਗੇ ਜਿਹੜਾ ਇਹ ਮਾਮਲਾ ਸਮਝ ਦਿੱਤਾ ਸਾਨੂੰ ਕੁਝ ਨਹੀਂ ਪਤਾ ਲੱਗਾ ਉਹਨਾਂ ਨੇ ਸਾਨੂੰ ਕਿੱਦਾਂ ਭੇਜਿਆ ਵੇਸ ਨਾਲ ਚੋਰੀ ਚੜਾਏ ਨੇ ਕਿੰਨੇ ਸਮੇਂ ਤੋਂ ਤੁਸੀਂ ਗਏ ਹੋ ਮਹੀਨਾ ਹੋ ਗਿਆ ਮਹੀਨਾ ਹਾਂਜੀ ਕੌਣ ਕੌਣ ਗਿਆ ਸੀ ਮੈਂ ਅਤੇ ਮੇਰਾ ਬੇਟਾ ਕੀ ਕਾਰਨ ਬਣਿਆ ਕੋਈ ਰਿਪੋਰਟ ਕੁਛ ਨਹੀਂ ਉਹਨਾਂ ਨੇ ਦੱਸਿਆ ਰੀਜ਼ਨ ਕੁਛ ਨਹੀਂ ਨਾ ਕੋਈ ਬਿਆਨ ਹੋਇਆ ਕੁਛ ਨਹੀਂ ਰੀਜ਼ਨ ਦੱਸਿਆ ਸੰਤੇ ਵੀ ਨਹੀਂ ਪਤਾ ਕਿ ਇੰਡੀਆ ਰਿਪੋਰਟ ਕਰ ਰਿਹਾ ਕੋਈ ਨਹੀਂ ਹਾਂ ਰਿਪੋਰਟ ਕਰਨ ਵੇਲੇ ਕੀ ਕੋਈ ਦੱਸਿਆ ਸੀ ਆਪਾਂ ਮਤਲਬ ਕੀ ਆ ਗੱਲਬਾਤ ਇਹ ਕੁਛ ਨਹੀਂ ਦੱਸਿਆ ਤੁਹਾਡਾ ਪੱਕਾ ਜਿਹਾ ਲੱਗਦਾ ਕਿ ਲੋਕੜੀ ਜਾਰ ਨਹੀਂ ਆਏ ਇਸ ਤਰ੍ਹਾਂ ਉੱਥੇ ਕੈਂਪਸ 'ਚ ਸਾਨੂੰ ਲੈ ਗਿਆ ਸੀ ਉੱਥੇ ਸਾਰਿਆਂ ਨੂੰ ਪਤਾ ਹੀ ਨਹੀਂ ਲੰਗਾ ਕੀ ਕੀਤਾ ਉਹਨਾਂ ਨੇ ਸਾਨੂੰ ਇਕੱਠੇ ਕਰਕੇ ਲੈ ਆਏ ਇੰਡੀਆ ਲੋਕ ਤਾਂ ਉਹ ਤੋਂ ਇੰਡੀਆ ਲੈਫਟੀਨਾਂ ਚ ਉਡੋਣ ਕਿ ਕਿਹਾ ਸੀ ਕੁਛ ਨਹੀਂ ਕੀਤਾ ਸਾਨੂੰ ਹੱਥ ਗੜੀਆਂ ਲਵਾਤੀਆਂ ਸੀ ਪੈਰਾਂ ਨੂੰ ਤੇ ਹੱਥਾਂ ਨੂੰ ਕਿੰਨੇ ਜਣੇ ਸੀ ਉੱਥੋਂ 104 ਜਣੇ ਵਾਪਸ ਆਏ ਲੇਡਿਸ ਕਿੰਨੇ ਤੁਸੀਂ ਨਹੀਂ ਹੋਰ ਵੀ ਹੈਗੇ ਅਸੀਂ ਸੱਤ ਪਿਆਮਣੀਆਂ ਸੀ ਬਾਕੀ ਲੇਡਿਸ ਸਿੰਗਲ ਸੀ ਸਿੰਗਲ ਮੁੰਡੇ ਅਮਰੀਕਾ ਤੋਂ ਰਿਪੋਰਟ ਆਇਆ ਕਿੰਨੇ ਮੈਂਬਰ ਐ ਕਿ ਉਹ ਓਪੀਨੀਅਨ ਕੋਰਪੋਰੇਰੇਟ ਜਨਾਤ ਸੁਚਾਇਤ ਕਰੇ ਆ ਜਿਹੜੇ ਅਮਰੀਕਾ ਤੋਂ ਰਿਪੋਰਟ ਹੋ ਕੇ ਆਏ ਸੀ ਇਹ ਅਮਸਾਰੇ ਰਿਪੋਰਟ ਤੇ ਉੱਪਰ ਤੇ ਅਮਰੀਕਾ ਜਹਾਜ਼ ਦੇ ਵਿੱਚ ਉਹਨਾਂ ਨੇ ਇੱਥੇ ਭੇਜੇ ਸੀ ਉਹ ਸਾਡੇ ਜ਼ਿਲ੍ਹੇ ਨਾਲ ਸੰਬੰਧਿਤ ਕੁੱਲ 6% ਸੀਗੇ ਜਿਹੜੇ ਸਾਡੇ ਡੀਐਸਪੀ ਹਮਿਸਾਈਡ ਸ੍ਰੀ ਦਰਜੀਤ ਸਿੰਘ ਜੀ ਬੋਤਲਾ ਤੋਂ ਉ ਉਹਨਾਂ ਨੂੰ ਅਮਨਸਰ ਦੀ ਰਿਪੋਰਟ ਤੋਂ ਆਪਣੇ ਨਾਲ ਲੈ ਕੇ ਆਏ ਸੀ ਤੇ ਜਿਹਦੇ ਵਿੱਚ ਜਿਹੜੇ ਹੈਗੇ ਆ ਚਾਰ ਸਾਡੀ ਸਬੂਜਨ ਨਾਲ ਸੰਬੰਧਤ ਸੀਗੇ ਪਲੱਸ ਸਬੂਜਨ ਨਾਲ ਜਿਹਦੇ ਵਿੱਚੋਂ ਇੱਕ ਡੋਗਰਾਵਾਲ ਦਾ ਔਰ ਦੋ ਜਿਹੜੇ ਹੈਗੇ ਆ ਮਾਂ ਤੇ ਉਹਦਾ ਬੇਟਾ ਸੀਗਾ ਉਹ ਦੋ ਪਤਾਸ ਪਿੰਡ ਦੇ ਸੀਗੇ ਉਹ ਤੇ ਇੱਕ ਉਸ ਤੋਂ ਇਲਾਵਾ ਬਰਿਆਰ ਪਿੰਡ ਦਾ ਸੀਗਾ ਜਿਹੜੇ ਅਸੀਂ ਚਾਰੇ ਬਿਲਕੁਲ ਸੁਰੱਖਿਅਤ ਹਾਲਤ ਵਿੱਚ ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਉਹਨਾਂ ਦੇ ਪਰਿਵਾਰ ਮੈਂਬਰਾਂ ਦੇ ਹਵਾਲੇ ਕੀਤੇ ਤੇ ਉਹਨਾਂ ਦੇ ਪਰਫ ਮੈਂਬਰਾਂ ਨੂੰ ਹੌਸਲਾ ਦਿੱਤਾ ਔਰ ਅਸੀਂ ਉਹਨਾਂ ਦੇ ਪਰਫ ਮੈਂਬਰਾਂ ਨੂੰ ਬਿਲਕੁਲ ਵਿਸ਼ਵਾਸ ਦਿਵਾਇਆ ਕਿ ਜੇਕਰ ਉਹਨਾਂ ਦੀ ਕੋਈ ਵੀ ਇਸ ਸੰਬੰਧੀ ਕੋਈ ਦੁੱਖ ਦੀ ਗੱਲ ਹੈ ਤੇ ਉਹ ਜਦੋਂ ਮर्जी ਸਾਨੂੰ ਆ ਕੇ ਦੱਸ ਸਕਦੇ ਆ ਔਰ ਅਸੀਂ ਬਿਲਕੁਲ ਉਹਦਾ ਟੁਕਮਾ ਹਟਾ ਦੇਵਾਂਗੇ ਤੇ ਬਾਕੀ ਉਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਆ ਉਹਨਾਂ ਨੇ ਉਹਨਾਂ ਨੂੰ ਬਹੁਤ ਵੈਲਕਮ ਕਰਦੇ ਹੋਏ ਉਹਨਾਂ ਨੂੰ ਆਪਣੇ ਕੋਲ ਅਕਸਪੈਕਟ ਕੀਤਾ ਔਰ ਸੁਰੱਖਿਆ ਹਾਲਤ ਦੇ ਵਿੱਚ ਉਹਨਾਂ ਦੇ ਅਧਿਵਾਲੇ ਕਰਕੇ ਅਸੀਮ ਤੋਂ ਆਏ